ਆ ਜਾ ਪੁੱਤ।
ਨਾਨੀ, ਤੁਸੀਂ ਬਾਹਰ ਹੀ ਬੈਠੇ ਜੇ?
ਆਹੋ ਪੁੱਤ, ਮੈਂ ਬਾਹਰ ਹੀ ਬੈਠੀ ਆਂ, ਮੈਂ ਕਿਹਾ ਚੱਲ ਜਰੀ ਕੁ ਹਵਾ ਹਰੇ ਬਹਿਨੀ ਆਂ।
ਆਹੋ, ਅੱਜ ਤੇ ਮੌਸਮ ਠੰਡਾ ਹੋਇਆ ਵਾ।
ਹਾਂ, ਮੌਸਮ ਠੰਡਾ ਸੀ ਅੱਜ ਤੇ ਮੈਂ ਕਿਹਾ ਚੱਲ ਘੜੀ ਕੁ ਬਾਹਰ ਬਵਾਂ, ਅੰਦਰ ਬਹਿ ਬਹਿ ਕੇ ਵੀ ਨਾ ਅੱਕ ਜਾਈਦਾ ਵਾ ਫਿਰ, ਆਹੋ।
ਤੇ ਰੋਟੀ ਪਾਣੀ ਖਾਧਾ ਕਿ ਨਹੀਂ?
ਨਹੀਂ, ਰੋਟੀ ਪਾਣੀ ਤੇ ਖਾ ਲਿਆ ਵਾ।
ਠੀਕ ਆ, ਠੀਕ ਆ।
ਆਹੋ।
ਤੇ ਘਰ ਦੇ ਅੰਦਰ ਹੀ ਆ?
ਆਹੋ, ਘਰੇ ਹੀ ਨੇ।
ਤੇ ਤੁਸੀਂ ਬੈਠ ਹੋ ਏਸੀ ਲਾ ਕੇ।
ਕੋਈ ਨਹੀਂ, ਰਾਤ ਏਸੀ ਥੱਲੇ ਰਹਿਣਾ ਮੁੜ ਕੇ।
ਨਹੀਂ, ਆ ਜਾਓ, ਮੈਂ ਲਾ ਦਿੰਦਾ ਵਾ। ਇੱਥੇ ਕਿਹੜਾ ਕਿਸੇ ਨੇ ਕੋਈ ਕਹਿਣਾ?
ਨਹੀਂ, ਕਹਿਣਾ ਕਿਸੇ ਨੇ ਕੀ ਆ ਪੁੱਤ ਮੈਨੂੰ, ਮੈਂ ਓਦਾਂ ਆਪਣੀ ਮਰਜ਼ੀ ਨਾਲ ਹੀ ਬੈਠੀ ਆ।
ਠੀਕ ਆ,
ਕਹਿਣ ਵਾਲੀ ਗੱਲ ਨਹੀਂ ਗੀ ਕੋਈ ਵੀ ਹੈਗੀ।
ਠੀਕ ਆ, ਠੀਕ ਆ।
ਆਹੋ। ਸੋਚਣ ਡਈ ਹਾਂ ਬੈਠੀ ਵੀ ਮੈਂ ਹੁਣ ਹੋ ਗਏ ਮੈਨੂੰ 2-3 ਦਿਨ ਆਈ ਨੂੰ, ਤੇ ਮੇਰਾ ਇਰਾਦਾ ਹੁਣ ਪਿੰਡ ਨੂੰ ਚਲੀ ਜਾਵਾਂ।
ਅੱਛਾ। ਤੁਹਾਨੂੰ ਨਾ ਅਜੇ ਨੀ ਗਾ ਅਸੀਂ ਜਾਣ ਦੇਣਾ 2-3 ਦਿਨ ਹੋਰ।
ਕਿਉਂ?
ਮਸਾਂ ਤੇ ਤੁਸੀਂ ਆਏ ਜੇ, ਬਾਅਦ ਚੋਂ ਕੀ ਪਤਾ ਤੁਹਾਡਾ ਟਾਈਮ ਲੱਗਣਾ ਕਿ ਨਹੀਂ ਲੱਗਣਾ।
ਟਾਈਮ ਨੂੰ ਪੁੱਤ ਮੈਂ ਕਿਹੜਾ ਕੋਈ ਕੰਮ ਕਰਨ ਡਈ ਆ, ਟਾਈਮ ਲੱਗਣ ਨੂੰ ਕੀ ਆ, ਮੈਂ ਫਿਰ ਕਿਤੇ ਆ ਜਾਂਗੀ, ਫਿਰ ਰਹਿ ਜਾਂਗੀ ਕਿਤੇ ਇੱਕ ਦੋ ਦਿਨ।
ਨਾਲੇ ਪਿੱਛੋਂ ਕਿੱਡੇ ਕੁ ਤੁਹਾਨੂੰ ਫੋਨ ਆਉਣ ਡੇ ਕਿ ਮਾਤਾ ਹੁਣੀ ਆ ਜਾ, ਹੁਣੇ ਆ ਜਾ।
ਉਹ ਨਹੀਂ, ਫੋਨ ਕਿਹਨੇ ਕਰਨਾ ਪੁੱਤ, ਉਹਨੇ ਤੇ ਸ਼ੁਕਰ ਕੀਤਾ ਹੋਣਾ ਵੀ ਮਾਤਾ ਗਈ ਆ ਤੇ ਚੱਲ।
ਸ਼ੁਕਰ ਤੇ ਉਹ ਮਾਮੀ ਡਈ ਹੋਣੀ ਕਰਨ।
ਆਹੋ, ਸ਼ੁਕਰ ਕੀਤਾ ਹੋਣਾ ਉਹਨੇ ਤੇ ਪੁੱਤ। ਫੋਨ ਕਿਹਨੇ ਕਰਨਾ ਵਾ, ਉਹ ਕਰੇਗਾ ਤੇ ਮੁੰਡਾ ਹੀ ਕਰੂਗਾ।
ਆਹ।
ਉਹ ਆਪ ਉਹਨੇ ਤੇ ਕਰਨਾ ਨਹੀਂ ਕਰਮਾਂ ਵਾਲੀ ਨੇ।
ਉਹ ਤੇ ਚਲੋ ਕੋਈ ਨਹੀਂ, ਤੇ ਜਦੋਂ ਜਾਣਾ ਹੋਊਗਾ ਨਾ, ਇਹ 2 ਕੁ ਦਿਨ ਰੁਕ ਜਾਓ ਤੇ ਮੈਂ ਸੈਰਸ ਵੀਰ ਨੂੰ ਫੋਨ ਲਾ ਦੂੰਗਾ, ਉਹ ਆਪੇ ਆ ਜਾਣਗੇ। ਠੀਕ ਆ?
ਦਿਨ ਬੜੇ ਹੋ ਜਾਣੇ ਆ, ਹੈਂ।
ਉਹ ਕੋਈ ਨਹੀਂ, ਮੈਂ 2 ਕੁ ਦਿਨ ਬਾਅਦ ਫੋਨ ਲਾ ਦੂੰਗਾ ਸੈਰਸ ਵੀਰ ਨੂੰ, ਤੇ ਉਹ ਆ ਕੇ ਲੈ ਜਾਣਗੇ।
ਚਲੋ ਕੋਈ ਨਹੀਂ, ਵੇਖ ਲੈਂਦੇ ਆ, ਮੇਰਾ ਤੇ
ਬਾਹਰ ਨਾ ਮੀਂਹ ਵਾਲਾ ਮਾਹੌਲ ਵਾ, ਮੀਂਹ ਦਾ ਕੋਈ ਪਤਾ ਨਹੀਂ ਕਦੋਂ ਆ ਜਾਣਾ ਵਾ। ਤੇ ਐਦਾਂ ਕਰੋ, ਅਰਮਾਨ ਨਾਲ ਅੰਦਰ ਚਲੋ ਤੇ ਮੈਂ ਤੁਹਾਨੂੰ ਜੇ ਚਾਹ ਪੀਣੀ ਮੈਂ ਚਾਹ ਬਣਾ ਦਿਆਂ, ਦੁੱਧ ਪੀਣਾ ਦੁੱਧ ਗਰਮ ਕਰ ਦਿੰਦਾ।
ਕੋਈ ਨਹੀਂ ਪੁੱਤ, ਸਭ ਕੁਛ ਖਾਣ ਪੀਣ ਡਈ ਆ ਉਦਣ ਦੀ ਮੈਂ, ਤੇਰੀ ਸੇਵਾ ਕਰਨ ਡਏ ਤੁਸੀਂ। ਉਹ ਨਹੀਂ ਗੱਲ ਹੈਗੀ, ਦੁੱਧ ਵੀ ਦਿੰਦੇ ਹੋ, ਚਾਹ ਨਾਲ ਚਾਹ, ਦੁੱਧ ਨਾਲ ਦੁੱਧ, ਰੋਟੀ ਪਾਣੀ ਸੋਹਣਾ ਬਣਾ ਕੇ ਦੇਣ ਡਏ ਹੋ, ਇੰਨਾ ਹੀ ਬੜਾ ਵਾ।
ਨਹੀਂ, ਹੁਣ ਤੁਸੀਂ ਆਏ ਜੇ, ਸੇਵਾ ਤੇ ਕਰਨੀ ਪੈਣੀ ਸਾਨੂੰ ਵੀ ਚੰਗੀ ਤਰ੍ਹਾਂ।
ਆਹੋ, ਇਹ ਤਾਂ ਗੱਲ ਹੈਗੀ ਆ।
ਸੇਵਾ 'ਚ ਥੋੜ੍ਹੀ ਕੋਈ ਕਮੀ ਛੱਡਣੀ ਹੈ।
ਚਲੋ, ਏਦਾਂ ਹੀ।
ਅਜੇ ਬਾਹਰ ਬਹਿਣਾ ਤੁਸੀਂ?
ਮੈਂ ਨਹੀਂ, 2 ਕੁ ਮਿੰਟ ਬਹਿ ਜਾਂ ਹੋਰ।
ਚਲੋ ਠੀਕ ਆ, ਫਿਰ ਮੈਂ ਅੰਦਰ ਜਾ ਕੇ ਦੁੱਧ ਗਰਮ ਕਰ ਦਿੰਦਾ।
ਹਾਂ, ਚਲੋ ਕੋਈ ਨਹੀਂ, ਕਰ ਲਾ ਤੂੰ ਓਨਾ ਚਿਰ।
ਕੋਈ ਨਹੀਂ।
ਰੋਟੀ ਰਾਟੀ ਖਾ ਲਾ, ਤੂੰ ਵੀ ਬਾਹਰੋਂ ਆਇਆ। ਚੱਲ, ਇਹ ਹੁਣ ਖਹਿੜਾ ਕਰੀ ਜਾਂਦਾ ਮੁੰਡਾ, ਅਜੇ ਨਹੀਂ ਜਾਣ ਦੇਣਾ, ਅਜੇ ਨਹੀਂ ਜਾਣ ਦੇਣਾ। ਤੇ ਦੱਸ ਹੁਣ ਮੈਂ ਕੀ ਕਰਾਂ? ਇੰਨੇ ਦਿਨ ਤੇ ਮੇਰਾ ਨਹੀਂ ਦਿਲ ਲੱਗਦਾ, ਚੰਗੇ ਨਹੀਂ ਲੱਗੀਦਾ ਧੀਆਂ ਦੇ ਘਰ, ਇੱਕ ਦੋ ਦਿਨ ਹੀ ਬੜਾ ਹੁੰਦਾ ਵਾ। ਮੈਂ ਦੋਹਤੀਆਂ ਦੋਹਤੇ ਵੀ ਪਿਆਰ ਕਰਦੇ ਨੇ, ਕੀ ਬੰਦਾ ਕਰੇ, ਇਹਨਾਂ ਨੂੰ ਵੀ ਜਵਾਬ ਨਹੀਂ ਦਿੱਤਾ ਜਾਂਦਾ। ਚੱਲ ਕੋਈ ਨਹੀਂ, ਰਹਿ ਲੈਨੀ ਆਂ ਹੋਰ ਇੱਕ ਦਿਨ, ਨਿਆਣੇ ਦਾ ਦਿਲ ਹੋਊਗਾ ਫੇਰ ਵੀ ਮੈਂ ਕਿਹਾ ਵਾ ਤੇ ਨਾਨੀ ਮੰਨੀ ਨਹੀਂ। ਚੱਲ ਮੁੰਡੇ ਦਾ ਦਿਲ ਵਾ।
ਬਾਹਰ ਹਨੇਰਾ ਹੋਇਆ ਵਾ ਤੇ ਉਹ ਪੰਘੂੜੇ ਤੇ ਬੈਠੀ ਆ।
ਪੰਘੂੜੇ ਤੇ ਬੈਠੀ ਆ?
ਆਹੋ।
ਮੈਂ ਤੇ ਜਦੋਂ ਅੰਦਰ ਆਈ ਆ ਤੇ ਇੱਥੇ ਲੋਬੀ 'ਚ ਲੰਮੇ ਪਏ ਸੀਗੇ, ਤੇ ਮੈਂ ਕਿਹਾ ਚੱਲ ਨਾ ਫੁਲਕੇ ਲਾ ਕੇ ਆਈ, ਗਰਮੀ ਬੜੀ ਲੱਗਣ ਡਈ, ਪੱਖਾ ਲਾ ਕੇ ਘੜੀ ਕੁ ਬਹਿਨੀ ਆ।
ਉਹ ਮੈਂ ਤੇ ਬਥੇਰਾ ਕਿਹਾ, ਮੈਂ ਕਿਹਾ ਆ ਜਾਓ ਅੰਦਰ, ਤੁਹਾਨੂੰ ਏਸੀ ਲਾ ਦਿੰਦਾ ਵਾਂ।
ਅਹੇ ਨਹੀਂ, ਬਾਹਰ ਠੀਕ ਆ, ਬਾਹਰ ਠੀਕ ਆ। ਤੇ ਮੈਂ ਕਿਹਾ ਬਾਹਰ ਮੱਛਰ ਪਤਾ ਕਿੰਨਾ ਵਾ।
ਗੱਲ ਅਸਲ 'ਚ ਪਤਾ ਕੀ ਆ, ਉਹਦਾ ਜੀ ਨਹੀਂ ਲੱਗਣ ਡਿਆ। ਆਪਣੇ ਪਿੰਡ ਨਾ ਆਪਣਾ ਹੀ ਹੁੰਦਾ ਵਾ, ਕੋਈ ਬੀਬੀ ਭੈਣ ਆ ਜਾਂਦੀ ਆ, ਘੜੀ ਬੰਦਾ ਗੇਟ ਗਾੜੀ ਖਲੋ ਜਾਂਦਾ ਵਾ।
ਉਹੀ ਤੇ ਮੈਂ ਕਹਿਣ ਡਿਆ, ਮੈਂ ਕਿਹਾ ਜੇ ਦੋ ਕੁ ਦਿਨ ਰੁਕ ਜਾਓ, ਮੈਂ ਆਪੇ ਸੈਰਸ ਵੀਰ ਨੂੰ ਫੋਨ ਲਾ ਦੂੰਗਾ ਤੇ ਉਹ ਆ ਕੇ ਤੇ ਲੈ ਆਣਗੇ। ਤੇ ਮੈਂ ਹੀ ਕਿਹੜਾ ਇੱਥੇ ਪੱਕਾ ਬੰਨ੍ਹ ਛੱਡਿਆ ਤੁਹਾਨੂੰ।
ਨਾ ਅਸੀਂ ਫੋਨ ਕਿਉਂ ਲਾਉਣਾ ਵਾ? ਉਹਨਾਂ ਨੂੰ ਨੀ ਲੋੜ ਹੈਗੀ? ਜੇ ਉਹਨਾਂ ਨੂੰ ਲੋੜ ਹੋਊਗੀ ਨਾ, ਜਾਂ ਫੋਨ ਕਰਨਗੇ ਤੇ ਜਾਂ ਲੈਣ ਆਉਣਗੇ।
ਉਹ ਮੰਮੀ ਕੋਈ ਨਹੀਂ, ਜੇ ਜੀ ਨਾ ਲੱਗਾ, ਪਿੱਛੋਂ ਬਿਮਾਰ ਹੋ ਗਈ ਤੇ ਫਿਰ ਕੀ ਕਰਾਂਗੇ?
ਉਹ ਕੋਈ ਗੱਲ ਨਹੀਂ, ਨਾਨੀ ਨਿਆਣੀ ਆ ਤੇ ਬਿਮਾਰ ਹੋ ਚੱਲੀ ਆ, ਕੁਛ ਨਹੀਂ ਹੁੰਦਾ। ਨਾਲੇ ਨਾ ਮਾਮੀ ਤੇਰੀ ਨੇ ਸੌ ਸੌ ਗੱਲ ਕਰਨੀ ਆ ਵੀ ਕੁੜੀ ਕੋ ਗਈ ਸੀਗੀ, ਰੋਟੀ ਵੀ ਨਹੀਂ ਚਾਰ ਦਿਨ ਖਵਾ ਸਕੀ, ਉਹ ਝੱਟ ਹੀ ਛੱਡਣ ਆ ਗਏ ਆ। ਇੱਕ ਗੱਲ ਮੇਰੀ ਸੁਣ ਲਾ, ਅਸੀਂ ਛੱਡਣ ਨੀ ਗਾ ਜਾਣਾ। ਜੇ ਉਹਨਾਂ ਨੂੰ ਲੋੜ ਹੋਊ ਤਾਂ ਆ ਜਾਣਗੇ। ਸਿਆਣਾ ਬੰਦਾ ਤਾਂ ਘਰ ਦਾ ਜਿੰਦਰਾ ਹੁੰਦਾ ਵਾ।
ਉਹ ਜਾਣ ਤੇ ਅਜੇ ਮੈਂ ਵੀ ਨੀ ਗਾ ਦੇਣਾ ਦੋ ਦਿਨ। ਮੈਂ ਭਲਾ ਕੀ ਕਹਿਣ ਡਿਆ ਵਾਂ? ਮੈਂ ਕਿਹਾ ਉਹਨਾਂ ਨੇ ਕਿਹੜਾ ਫੋਨ ਲਾ ਕੇ ਪੁੱਛਿਆ ਕਿ ਤੂੰ ਆਈ ਨਹੀਂ ਮਾਤਾ, ਕਿੱਦਾਂ ਤੇਰਾ ਕੀ ਹਾਲ ਵਾ, ਕਿੱਦਾਂ ਨਹੀਂ।
ਵੇਖ ਲਾ ਓਦਾਂ ਤੇਰਾ ਮਾਮਾ ਵੀ ਨਾ ਛੱਡ ਕੇ ਗਾਂਹ ਗਿਆ ਈ ਓ, ਇੱਕ ਵਾਰਾਂ ਫੋਨ ਨਹੀਂ ਕੀਤਾ। ਉਹ ਇਹਦੇ ਨਾਲ ਤੇ ਨਹੀਂ ਵੱਜੀ।
ਉਹ ਮੈਂ ਤਾਂ ਨਾ ਨਾਨੀ ਨੂੰ ਕਹਿ ਕੇ ਆਇਆ ਵਾਂ ਕਿ ਮੈਂ ਦੁੱਧ ਗਰਮ ਕਰਕੇ ਲਿਆਉਣਾ ਵਾਂ।
ਉਹਦੇ ਦੁੱਧ ਰਾਤ ਨੂੰ ਦਵਾਂਗੇ। ਹੁਣ ਮੇਰਾ ਇਰਾਦਾ ਵਾ ਵੀ ਰੋਟੀ ਮੰਮੀ ਖਾ ਲੈਂਦੇ ਤੇ ਮੁੜ ਕੇ ਦਵਾਈ ਖਾਣ ਵਾਲੇ ਬਣਦੇ। ਜੇ ਦੁੱਧ ਪੀ ਲਿਆ ਨਾ ਉਹਨਾਂ ਨੇ, ਫਿਰ ਉਹਨਾਂ ਕਹਿਣਾ ਰੋਟੀ ਦੀ ਭੁੱਖ ਨਹੀਂ ਹੈਗੀ, ਠਹਿਰ ਕੇ ਖਾਊਂਗੀ।
ਆਹੋ। ਮੈਂ ਤਾਂ ਬਥੇਰਾ ਕਹਿ ਕੇ ਆਇਆ, ਮੈਂ ਅੰਦਰ ਏਸੀ ਲਾ ਦਿੰਦਾ ਵਾਂ, ਬਹਿ ਜਾਓ, ਗਰਮੀ ਪਤਾ ਕਿੰਨੀ ਬਾਹਰ, ਉੱਤੋਂ ਛਿੱਟਾਂ ਵੀ ਆਉਂਦੀਆਂ ਹਲਕੀਆਂ ਹਲਕੀਆਂ।
ਆਹੋ। ਚੱਲ ਕੋਈ ਗੱਲ ਨਹੀਂ, ਓਦਾਂ ਵੀ ਨਾ ਸਾਰਾ ਦਿਨ ਅੰਦਰ ਹੀ ਬੈਠੇ ਰਹਿੰਦੇ ਆ। ਉਹਨਾਂ ਦਾ ਇਰਾਦਾ ਹੋਣਾ ਵਾ ਸ਼ਾਮਾਂ ਪਈਆਂ, ਠੰਡਾ ਹੋਇਆ, ਘੜੀ ਬਾਹਰ ਬਹਿ ਜਾਂਦੀ ਆ।
ਮੈਨੂੰ ਕਹਿੰਦੇ ਇਹ ਪੁੱਤ ਤੈਨੂੰ ਗੱਲ ਦੱਸਾਂ, ਮੈਂ ਕਿਹਾ ਦੱਸੋ।
ਹਾਂ।
ਇਹ ਮੇਰਾ ਨਾ ਹੁਣ ਜੀ ਨੀ ਗਾ ਲੱਗਣ ਡਿਆ ਤੇ ਮੈਂ ਨਾ ਹੁਣ ਜਾਣਾ ਘਰੇ।
ਅੱਛਾ।
ਤੇ ਮੈਂ ਉਹ ਕਿਹੜੇ ਤੁਹਾਨੂੰ ਫੋਨ ਕਰ ਕਰ ਤੁਹਾਡੀ ਜਾਨ ਖਾਣ ਡਿਆ ਕਿ ਮਾਤਾ ਆਈ ਆ।
ਨਹੀਂ, ਬੰਦਾ ਪੁੱਛੇ ਵੀ ਨਹੁੰ ਕਿੱਡੀਆਂ ਕੁ ਲੱਤਾਂ ਘੁੱਟਣ ਡਈ ਆ ਵੀ ਜਿਹੜਾ ਇੱਥੇ ਜੀ ਨਹੀਂ ਲੱਗਣ ਡਿਆ।
ਉਹੀ ਤੇ ਗੱਲ ਆ।
ਜੇ ਪੁੱਤ ਅਸੀਂ ਆਪ ਜਾ ਕੇ ਛੱਡ ਆਏ ਨਾ, ਮਾਤਾ ਦੀ ਵੀ ਬੇਇੱਜ਼ਤੀ ਹੋ ਤੇ ਆਪਣੀ ਵੀ ਬੇਇੱਜ਼ਤੀ ਹੋ। ਇਹ ਕੰਮ ਮੈਂ ਹੋਣ ਨਹੀਂ ਦੇਣਾ।
ਮਾਮੀ ਨੂੰ ਤੇ ਆਜ਼ਾਦੀ ਮਿਲ ਗਈ ਆ, ਉਹਨੂੰ ਤੇ ਇਹ ਪੱਕੀ ਉੱਥੇ ਰਵੇ।
ਚੱਲ ਕੋਈ ਗੱਲ ਨਹੀਂ, ਜੇ ਰਹਿ ਵੀ ਪਊਗੀ, ਜੇ ਉਹ ਪੁੱਤ ਦਾ ਘਰ ਵਾ ਤੇ ਇਹ ਵੀ ਧੀ ਦਾ ਘਰ ਵਾ।
ਉਹ ਇੱਥੇ ਤੇ ਮੰਮੀ ਕੋਈ ਨਹੀਂ ਰਹਿਣ ਦੇ, ਪਰ ਇੱਥੇ ਗੱਲ ਮੇਨ ਇਹ ਆ ਕਿ ਬਾਪੂ ਨਾਲ ਕੋਈ ਗੱਲ ਕਰਦੇ ਹੁਣ।
ਉਹ ਨਹੀਂ ਨਹੀਂ, ਉਦੋਂ ਦੀ ਮੁੜ ਕੇ ਨੀ ਗੀ ਕੋਈ ਗੱਲ ਕੀਤੀ, ਉਦੋਂ ਹੀ ਕੀਤੀ ਸੀਗੀ।
ਅੱਛਾ।
ਹੁਣ ਮੈਂ ਸਮਝਾਇਆ, ਮੈਂ ਕਿਹਾ ਹੁਣ ਮਾਵਾਂ ਆਉਂਦੀਆਂ ਹੀ ਆ ਧੀਆਂ ਕੋ, ਫਿਰ ਕੀ ਇੱਕ ਦੋ ਰਾਤ ਰਹਿ ਜੂਗੀ ਤੇ ਆਖਰਾ ਚੱਲੀ ਆ।
ਉਹ ਤੇ ਕੋਈ ਨਹੀਂ, ਸੁਭਾਅ ਹੀ ਇਦਾਂ ਵਾ, ਤਾਂ ਮੈਂ ਮਾਰਦਾ ਆਵਾਜ਼।
ਜਾਂ ਮਾਰ ਆਵਾਜ਼, ਇੱਥੇ ਏਸੀ ਲਾ ਕੇ ਤੇ ਦਿੰਨੇ ਆ।
ਹਾਂ, ਬਾਹਰ ਮੱਛਰ ਖਾਣ ਡਿਆ ਹੋਣਾ ਵਾ।
ਵਾਕਈ ਮਾਤਾ ਦਾ ਜੀਅ ਨੀ ਲੱਗਣ ਡਿਆ ਹੋਣਾ। ਉੱਥੇ ਸੌ ਸਹੇਲੀ ਨੂੰ ਮਿਲਣਾ ਸੀ, ਕਦੀ ਚਾਚੀ ਵੱਲ ਚਲ ਜਾ ਤੇ ਕਦੀ ਤਾਈ ਵੱਲ ਚਲ ਜਾ ਗੱਲਾਂ ਬਾਤਾਂ ਕਰਨ। ਇੱਥੇ ਹੁਣ ਨਾ ਬੱਝੀ ਬੈਠੀ ਉਹ, ਕਦੀ ਅੰਦਰ ਜਾਂਦੀ ਆ, ਕਦੀ ਬਾਹਰ ਪੰਘੂੜੇ ਤੇ ਬਹਿ ਜਾਂਦੀ ਆ। ਤੇ ਕੋਈ ਗੱਲ ਨਹੀਂ, ਏਦਾਂ ਤੇ ਮੈਂ ਵੀ ਨੀ ਤੈਨੂੰ ਛੱਡ ਕੇ ਆਉਂਦੀ। ਜੇ ਤੈਨੂੰ ਚੁੱਪ ਚਪੀਤੀ ਛੱਡ ਆਈ ਤਾਂ ਅਗਲੀ ਨੇ ਕਹਿਣਾ ਵਾ ਧੀ ਕੋ ਰੋਟੀ ਵੀ ਨਾ ਖਵਾਲੀ ਗਈ, ਜ਼ਬਾਨ ਤੇ ਏਡੀ ਲੰਮੀ ਆ ਕਿ ਇਹਨੇ ਫੜ ਥੋੜਾ ਲੈਣੀ ਆ। ਆਉਣਗੇ ਤੇ ਫੇਰ ਹੀ ਤੈਨੂੰ ਘੱਲੂੰਗੀ ਜਾਂ ਫੋਨ ਕਰਨਗੇ ਤੇ। ਪਰ ਭਰਾ ਮੇਰੇ ਦੇ ਕੰਮ ਵੇਖ ਲਾ, ਇੱਕ ਵਾਰਾਂ ਫੋਨ ਕਰਕੇ ਨੀ ਪੁੱਛਿਆ ਵੀ ਮਾਤਾ ਠੀਕ ਆ, ਕਿਤੇ ਬੀਪੀ ਬਾਪੀ ਤੇ ਨਹੀਂ ਵਧਿਆ। ਨਾ, ਉਹ ਕਹਿੰਦੀ ਹੋਣੀ ਆ ਵੀ ਛੱਡ ਆਇਆ ਵਾਂ ਤੇ ਗਲੋਂ ਲਾਹ ਆਇਆ, ਚੰਗਾ ਸਗੋਂ ਹੁਣ ਫੋਨ ਨਾ ਉਹਨੂੰ ਕਰੀ।
ਮੰਮੀ, ਇੱਥੇ ਆਓ ਮੇਰੇ ਲਾਗੇ।
ਹਾਂ। ਅੱਛਾ।
ਉਦੋਂ ਕਹਿਣ ਡਿਆ ਸੀ ਵੀ ਨਾਨੀ ਚੁੱਪ ਕਰਕੇ ਬਾਹਰ ਬੈਠੀ ਆ, ਨਾਨੀ ਦਾ ਜੀ ਨਹੀਂ ਲੱਗਣ ਡਿਆ। ਸੱਚੀ ਜੀ ਨਹੀਂ ਲੱਗਣ ਡਿਆ?
ਨਹੀਂ ਨਹੀਂ, ਉਹ ਜੀ ਕੀ ਨਹੀਂ ਲੱਗਣਾ, ਮੈਂ ਉਦਾਂ ਹੀ ਬਹਿ ਗਈ ਜਰੀ ਕਿ ਜਾ ਕੇ ਬਾਹਰ ਹਵਾ ਹਾਰੀ, ਮੈਂ ਸਾਰਾ ਦਿਨ ਅੰਦਰ ਬੈਠੇ ਰਹੀਦਾ ਏਸੀ 'ਚ।
ਮੈਨੂੰ ਕਹਿਣ ਡਿਆ ਸੀ ਵੀ ਨਾਨੀ ਕਹਿਣ ਡਈ ਮੈਨੂੰ ਛੱਡ ਆਓ ਇੱਕ ਦੋ ਦਿਨ ਤੱਕ।
ਉਹ ਤੇ ਮੈਂ ਗੱਲ ਕਹੀ ਆ ਉਹਨੂੰ, ਮੈਂ ਕਿਹਾ ਵੀ ਪੁੱਤ ਹੁਣ 2-4 ਦਿਨ ਹੋ ਗਏ ਮੈਨੂੰ ਆਈ ਨੂੰ, ਤੇ ਹੁਣ ਮੈਨੂੰ ਛੱਡ ਆਇਓ ਦਿਹਾੜੀ ਡੰਗ ਤੇ ਸਵੇਰੇ ਭਾਵੇਂ ਛੱਡ ਆਈ।
ਵੇਖੋ ਮੰਮੀ, ਤੁਸੀਂ ਬਗਾਨੇ ਘਰ ਨਹੀਂ ਬੈਠੇ, ਆਪਣੇ ਘਰ ਬੈਠੇ ਜੇ। ਨਾ ਆਇਆ ਮਗਰੋਂ ਤੁਹਾਨੂੰ ਕੋਈ ਫੋਨ, ਨਾ ਆਇਆ ਲੈਣ ਕੋਈ। ਜੇ ਹੁਣ ਚੁੱਪ ਚਪੀਤੇ ਮੈਂ ਛੱਡ ਆਵਾਂ, ਅਗਲੀ ਨੇ ਸੌ ਸੌ ਗੱਲ ਕਰਨੀ ਆ, ਨਾਲ ਹੀ ਤੁਹਾਨੂੰ ਤੇ ਨਾਲ ਹੀ ਮੈਨੂੰ।
ਉਹ ਤੇ ਗੱਲ ਤੇਰੀ ਠੀਕ ਆ, ਉਹ ਤੇ ਉਹਦੀ ਜ਼ੁਬਾਨ ਬਥੇਰੀ ਆ, ਉਹ ਤੇ ਉਹਨੂੰ ਬੋਲਣ ਲੱਗੀ ਨੇ ਕਿਹੜਾ ਵੇਖਣਾ ਵਾ। ਉਹ ਤੇ ਮੈਨੂੰ ਵੀ ਤਾਨੇ ਮਿਹਣੇ ਮਾਰੂ ਮਗਰੋਂ ਉਦਾਂ ਤੇ।
ਕਹਿਣਾ ਵਾ। ਇਹੋ ਹੀ ਤਾਂ ਗੱਲ ਵਾ, ਕਹਿਣਾ ਧੀ ਨੇ ਖੜਿਆ ਤੇ ਬੜੇ ਚਾਅ ਨਾਲ ਸੀ, ਤੇ ਮਾਂ ਵੀ ਬੜੇ ਚਾਅ ਨਾਲ ਗਈ ਸੀ ਵੀ ਧੀ ਕੋ ਜਾਣਾ ਵਾ, ਤੇ ਝੱਟ ਹੀ ਛੱਡ ਗਈ ਆ।
ਆਹ।
ਹੁਣ ਨਾ ਚੁੱਪ ਕਰਕੇ ਟਿਕੇ ਰਹੋ ਇੱਥੇ, ਕੋਈ ਗੱਲ ਨਹੀਂ, ਤੇ ਜੇ ਆਉਣਗੇ ਤੇ ਫੇਰ ਜਾਇਓ।
ਹਾਂ।
ਪਰ ਮੈਨੂੰ ਸਮਝ ਨਹੀਂ ਆਉਂਦੀ, ਆਪਣੇ ਪੁੱਤ ਦਾ ਹਾਲ ਵੇਖ ਲਓ।
ਹਾਂ। ਆਹੋ, ਉਹਨੇ ਵੀ ਨਹੀਂ ਕਿਤੇ ਫੋਨ ਕਰਕੇ ਪੁੱਛਿਆ ਵੀ ਮਾਤਾ ਕੀ ਹਾਲ ਆ ਕੀ ਨਹੀਂ, ਜਾਂ ਵੇਖਾਂ ਤੇਰਾ ਜੀ ਲੱਗਾ ਜਾਂ ਕਿੱਦਾਂ, ਜਾਂ ਲੈ ਜਾ ਤੈਨੂੰ।
ਹੈਂ? ਉਹ ਨਾਲ ਤਾਂ ਨਹੀਂ ਵੱਜੀ ਵੀ ਨਾਲ ਨਾਲੇ ਨਾਲ ਵੱਜੀ ਆ। ਜਦੋਂ ਬੰਬੀ ਤੇ ਕਿਤੇ ਜਾਂਦਾ, ਉੱਥੇ ਬਹਿ ਕੇ ਫੋਨ ਕਰ ਲੇ ਵੀ ਮੰਮੀ ਜੀ ਲੱਗਾ ਵਾ, ਦਵਾਈ ਟਾਈਮ ਨਾਲ ਖਾਣੀ ਆ।
ਆਹ। ਇਹ ਨਹੀਂ ਕੀਤਾ। ਇਹ ਤੇ ਗੱਲ ਤੇਰੀ ਧੀਏ ਸੱਚੀ ਆ, ਫਰਜ਼ ਤੇ ਉਹਦਾ ਬਣਦਾ ਸੀ ਫੋਨ ਕਰਨ ਦਾ ਵੀ, ਉਹ ਵੀ ਉਹਦੇ ਵਰਗਾ ਹੀ ਹੋ ਗਿਆ ਉਹਦੇ ਮਗਰ ਲੱਗ ਕੇ।
ਉਹਦੇ ਵਰਗਾ ਹੀ ਆ, ਤੁਹਾਡੇ ਸਾਹਮਣੇ ਚੰਗਾ ਬਣਦਾ ਆ।
ਆਹ।
ਹੁਣ ਆਪੇ ਆਪਣੀਆਂ ਅੱਖਾਂ ਨਾਲ ਹੀ ਵੇਖ ਲਿਓ, ਉਹ ਆਂਦਾ ਹੋਣਾ ਵਾ ਵੀ ਲਾ ਆਇਆ ਵਾ ਉੱਥੇ, ਗਲੋਂ ਲਾ ਆਇਆ ਵਾ, ਹੁਣ ਕਿਹੜਾ ਆਉਣਾ ਵਾ।
ਆਹ। ਹੂੰ।
ਤੇ ਮੰਮੀ ਮੇਰੀ ਇੱਕ ਗੱਲ ਸੁਣ ਲਓ, ਅਸੀਂ ਆਪੇ ਛੱਡਣ ਨਹੀਂ ਜੇ ਜਾਣਾ, ਉਹਨਾਂ ਨੂੰ ਵੀ ਤੁਹਾਡੀ ਲੋੜ ਵਾ। ਸਿਆਣਾ ਬੰਦਾ ਤਾਂ ਘਰ ਵਿੱਚ ਬੈਠਾ ਹੀ ਨਹੀਂ ਮਾਣ, ਜਿੰਦਰਾ ਹੁੰਦਾ ਘਰ ਦਾ।
ਤੇ ਹੋਰ ਕੀ ਧੀਏ। ਹਾਂ, ਇਹ ਤਾਂ ਗੱਲ ਹੈਗੀ ਆ, ਤੇ ਸਿਆਣੇ ਬੰਦੇ ਵਾਸਤੇ ਆ ਨਾ, ਸਮਝ ਵਾਲੇ ਵਾਸਤੇ ਵੀ ਸਿਆਣਾ ਬੰਦਾ ਜਿਹੜਾ ਘਰ ਦੀ ਰਾਖੀ ਨਹੀਂ ਮਾਣ, ਕੰਮ ਭਾਵੇਂ ਕੋਈ ਨਾ ਹੀ ਕਰੇ। ਇਹ ਤੇ ਹੁਣ ਆਪਣੀ ਸਮਝ ਆ ਨਾ।
ਨਹੀਂ, ਮੈਨੂੰ ਤੇ ਨਾ ਸਮਝ ਨਹੀਂ ਆਉਣ ਡਈ ਕਿੱਡਾ ਕਿ ਪਨੀਰ ਬਣਾ ਬਣਾ ਤੁਹਾਨੂੰ ਦਿੰਦੀ ਆ।
ਹੂੰ।
ਉਹੀ ਸਿੰਪਲ ਰੋਟੀ ਖਾਣੀ ਹੁੰਦੀ ਆ, ਦਾਲ ਬਣਾ ਲਈ, ਦਾਲ ਤੜਕੇ ਤੋਂ ਬਿਨਾਂ ਕਰਤੀ ਵੀ ਬੀਪੀ ਵੱਧ ਜਾਂਦਾ ਵਾ, ਤੇ ਤਾਂ ਵੀ ਇੰਨੇ ਭਾਰ ਵਾ ਤੁਹਾਡਾ ਉਹਨੂੰ ਸਿਰ ਤੇ ਵੀ ਇਹ ਇੱਥੇ ਬੈਠੇ ਰਹਿੰਦੇ ਆ।
ਆਹ। ਕੋਈ ਗੱਲ ਹੀ ਨਹੀਂ ਧੀਏ, ਤੇ ਫਿਰ ਉਹ ਗੱਲ ਆ ਵੀ ਹੁਣ ਕੀ ਬੰਦਾ ਕਰੇ, ਟਾਈਮ ਤੇ ਕੱਢਣਾ ਹੀ ਆ ਕਿਸੇ ਨੇ।
ਕੋਈ ਗੱਲ ਨਹੀਂ, ਟਾਈਮ ਚੋਂ ਕੱਢਣਾ ਵਾ, ਐਡੀ ਫਿਕਰ ਵਾਲੀ ਗੱਲ ਨੀ ਗੀ। ਜੇ ਉਹ ਪੁੱਤ ਦਾ ਘਰ ਵਾ ਨਾ, ਇਹ ਵੀ ਤੁਹਾਡੀ ਧੀ ਦਾ ਘਰ ਵਾ। ਧੀਆਂ ਪੁੱਤਾਂ 'ਚ ਕੋਈ ਫਰਕ ਨਹੀਂ ਹੁੰਦਾ। ਚੁੱਪ ਕਰਕੇ ਜਿੱਦਾਂ ਉੱਥੇ ਰਹਿੰਦੇ ਸੀ ਨਾ, ਇਹ ਤੁਹਾਡਾ ਆਪਣਾ ਘਰ ਵਾ। ਅੰਦਰ ਬਹੋ ਭਾਵੇਂ ਬਾਹਰ ਬਹੋ, ਜਿੱਥੇ ਮਰਜ਼ੀ ਬਹੋ, ਏਸੀ ਲਾਓ ਤੇ ਆਰਾਮ ਨਾਲ ਲੰਮੇ ਪਾਓ। ਗਰਮੀ ਵਿੱਚ ਬਹਿਣ ਦੀ ਕੀ ਲੋੜ ਵਾ?
ਉਹ ਤੇ ਗੱਲ ਤੇਰੀ ਠੀਕ ਵਾ, ਏਸੀ ਥੱਲੇ ਰਹਿੰਦੀ ਆ ਪੁੱਤ ਸਾਰਾ ਦਿਨ, ਮੈਨੂੰ ਕਿਹੜਾ ਇੱਥੋਂ ਕੋਈ ਆਂਦਾ ਵੀ ਉੱਠ ਕੇ ਤੇ ਉੱਥੇ ਹੋ ਜਾ। ਇਹ ਤੇ ਮੈਂ ਆਪਣੀ ਮਰਜ਼ੀ ਨਾਲ ਹੀ ਬਾਹਰ ਗਈ ਹਾਂ ਜਰਾ ਕੁ, ਮੈਂ ਕਿਹਾ ਚੱਲ ਬਾਹਰ ਦੀ ਹਵਾ ਵੀ ਲੈਣੀ ਚਾਹੀਦੀ ਆ।
ਉਹ ਵਿਚਾਰਾ ਨਿਆਣਾ ਕਰਨ ਡਿਆ ਸੀ, ਮੈਂ ਦੁੱਧ ਗਰਮ ਕਰਕੇ ਨਾਨੀ ਨੂੰ ਦਿੰਦਾ ਵਾਂ।
ਤੇ
ਮੈਂ ਕਿਹਾ ਜੇ ਦੁੱਧ ਹੁਣ ਤੂੰ ਪਿਆ ਤਾਂ ਫਿਰ ਰੋਟੀ ਨਹੀਂ ਉਹ ਨਾਨੀ ਨੇ ਖਾਣੀ, ਮੈਨੂੰ ਭੁੱਖ ਨਹੀਂ ਲੱਗੀ, ਪਹਿਲਾਂ ਰੋਟੀ ਖਵਾ ਲਾ ਤੇ ਫਿਰ ਦੁੱਧ ਦਵੀਂ ਉਹਨੂੰ।
ਆਹੋ। ਨਹੀਂ ਮੈਨੂੰ ਹਾਂ, ਮੈਨੂੰ ਕਹਿ ਕੇ ਆਇਆ ਸੀ ਵੀ ਮੈਂ ਦੁੱਧ ਗਰਮ, ਤੇ ਮੈਂ ਕਿਹਾ ਪੁੱਤ ਰਹਿਣ ਦੇ ਹੁਣ ਦੁੱਧ ਇਸ ਵੇਲੇ ਕੀ ਪੀਣਾ ਵਾ, ਰੋਟੀ ਰਾਟੀ ਦਾ ਟਾਈਮ ਆ, ਹੁਣ ਰਹਿਣ ਦੇ।
ਤੇ ਲਿਆਵਾਂ ਰੋਟੀ? ਖਾ ਲਓ ਪਹਿਲਾਂ।
ਆ ਕੋਈ ਨਹੀਂ, ਰੋਟੀ ਖਾ ਲੈਂਦੇ ਆ। ਆਹੋ।
ਤੇ ਫਿਕਰ ਕਰਨ ਦੀ ਤੁਹਾਨੂੰ ਕੋਈ ਲੋੜ ਨਹੀਂ ਗੀ ਹੈਗੀ।
ਸਮਝ ਆ ਗਈ ਨਾ? ਐਵੇਂ ਨਹੀਂ ਵੀ ਮਨ ਤੇ ਬੋਝ ਚੁੱਕੀ ਫਿਰਨਾ ਵਾ ਤੇ ਬਿਮਾਰ ਹੋ ਜਾਣਾ ਵਾ।
ਫਿਕਰ ਤੇ ਧੀਏ ਕੀ ਕਰਨਾ ਵਾ, ਵੀ ਫੇਰ ਵੀ ਆਪਣਾ ਘਰ ਤੈਨੂੰ ਪਤਾ ਆਪਣਾ ਹੀ ਹੁੰਦਾ ਨਾ, ਧੀਆਂ ਦਾ ਘਰ ਧੀਆਂ ਦਾ ਹੀ ਹੁੰਦਾ। ਗੱਲਾਂ ਕਰਨ ਵਾਲੇ ਲੋਕ ਕਈ ਆਖਣ ਧੀ ਦੇ ਘਰ ਬੈਠੀ ਆਣ ਕੇ ਨੂੰਹ ਨੇ ਹੁਣ ਕੱਢ ਛੱਡੀ ਹੋਣੀ ਆ।
ਅਸੀਂ ਡੇਰੇ ਤੇ ਹੈਗੇ ਆ, ਨਾ ਸਾਡੇ ਘਰ ਕੋਈ ਆਵੇ ਨਾ ਜਾਵੇ। ਇੱਥੇ ਕਿਸੇ ਨੂੰ ਕੀ ਪਤਾ ਵੀ ਕੌਣ ਆਇਆ ਤੇ ਕੌਣ ਨਹੀਂ ਆਇਆ। ਤੁਹਾਨੂੰ ਵੀ 2-3 ਦਿਨ ਹੋ ਗਏ ਆ, ਕਦੀ ਕੋਈ ਆਇਆ ਗਿਆ ਸਾਡੇ ਘਰ ਵੇਖਿਆ ਜੇ?
ਆਹੋ, ਇਹ ਤਾਂ ਗੱਲ ਹੈ।
ਜੇ ਕਿਸੇ ਨੇ ਸੰਦ ਲੈਣ ਆਉਣਾ ਵਾ, ਉਹ ਹਵੇਲੀ ਵਾਲੇ ਗੇਟ ਥਾਣੀ ਆਉਣਾ ਵਾ, ਉਧਰੋਂ ਦੀ ਪਾਉਣਾ ਤੇ ਚਲ ਜਾਣਾ ਵਾ।
ਆਹ।
ਇੱਥੇ ਸਾਡੇ ਪਿੰਡ ਨਹੀਂ ਰਿਵਾਜ ਹੈਗਾ ਵੀ ਦੋ ਬੁੜੀਆਂ ਆ ਗਈਆਂ, ਦੋ ਚਲ ਗਈਆਂ। ਨਾ ਮੈਂ ਕਿਸੇ ਦੇ ਘਰ ਜਾਂਦੀ ਆ ਤੇ ਨਾ ਮੇਰੇ ਘਰ ਕੋਈ ਆਉਂਦਾ ਵਾ।
ਉਹ ਤੇ ਹੁਣ ਏਦਾਂ ਹੀ, ਹੁਣ ਰਿਵਾਜ ਹੀ ਹਟ ਗਏ ਧੀਏ ਜਾਣ ਆਉਣ ਵਾਲੇ।
ਕਿਤੇ ਦਿਨ ਵਾਰ ਹੋਵੇ ਤੇ ਫੇਰ ਚਲ ਜਾਈਦਾ ਕਿਸੇ ਦੇ ਘਰ, ਉਦਾਂ ਨਹੀਂ
ਫੇਰ ਵੀ ਕਿਤੇ ਜਾਇਆ ਨਹੀਂ ਜਾਂਦਾ, ਉਹ ਵੀ ਟਾਈਮ ਕੱਢ ਕੇ ਬੰਦਾ ਜਾਂਦਾ ਵਾ।
ਨਹੀਂ ਜਾਇਆ ਜਾਂਦਾ। ਤੇ ਤੁਸੀਂ ਇਹ ਨਾ ਸੋਚੋ ਵੀ ਇੱਥੇ ਲੋਕੀ ਮੈਨੂੰ ਕੀ ਕਹਿਣਗੇ। ਨਾਲੇ ਅਸੀਂ ਲੋਕਾਂ ਵੱਲ ਥੋੜਾ ਵੇਖਣਾ, ਅਸੀਂ ਆਪਣੇ ਘਰ ਵੱਲ ਵੇਖਣਾ ਵਾ। ਮੈਂ ਤੇ ਇਹ ਵੇਖਣਾ ਵਾ ਵੀ ਮੇਰੀ ਮਾਂ ਦੀ ਕਿੰਨੀ ਕੁ ਇੱਜ਼ਤ ਵਾ। ਹੱਥ ਤੇ ਉਹਦੇ ਲਏ ਆ ਵਢਾ, ਹੁਣ ਕੀ ਕਰਦੇ ਆ ਭਲਾ?
ਇਹ ਤਾਂ ਗੱਲ ਹੈਗੀ, ਹੁਣ ਪਤਾ ਲੱਗਣ ਹੀ ਡਿਆ ਵਾ, ਨਹੀਂ ਤੇ ਫੋਨ ਹੀ ਕਰਦਾ ਮੁੰਡਾ, ਫੋਨ ਕਰਕੇ ਤੇ ਪੁੱਛਦਾ।
ਆਹੋ।
ਵੀ ਮਾਤਾ ਲੈਣ ਆਵਾਂ ਤੈਨੂੰ?
ਚਲ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਬੈਠੋ ਤੁਸੀਂ, ਮੈਂ ਰੋਟੀ ਲਿਆਈ ਜੇ ਤੁਹਾਡੇ ਵਾਸਤੇ।
ਚਲੋ ਕੋਈ ਨਹੀਂ।
ਐਵੇਂ ਨਾ ਸੋਚੀਂ ਪਈ ਰਹੋ ਤੁਸੀਂ।
ਖਾ ਲੈਂਦੇ ਰੋਟੀ, ਕੋਈ ਨੀ। ਸੋਚੀਂ ਕੀ ਪੈਣਾ ਵਾ, ਇਹ ਸੋਚ ਤੇ ਹੁੰਦੀ ਆ ਨਾ ਵੀ ਜੇ ਪੁੱਤ ਨੇ ਵੀ ਫੋਨ, ਨੂੰਹ ਤੇ ਚੱਲ ਅੱਗੇ ਪਤਾ ਉਦਾਂ ਦੀ, ਉਹ ਤੇ ਕੱਢੂਗੀ ਮੈਨੂੰ, ਤੇ ਪੁੱਤ ਹੀ ਮੈਨੂੰ ਫੋਨ ਕਰਕੇ ਪੁੱਛਦਾ ਵੀ ਮਾਤਾ ਤੇਰਾ ਜੀ ਲੱਗ ਗਿਆ ਵਾ, ਲੈਣ ਆਵਾਂ ਤੈਨੂੰ ਜਾਂ ਤੂੰ ਦਿਹਾੜੀ ਹੋਰ ਰਹਿਣਾ ਵਾ? ਚਲੋ ਇੰਨੀ ਗੱਲ ਹੀ ਪੁੱਛਦਾ ਤੇ ਮੇਰਾ ਵੀ ਦਿਲ ਠੰਡਾ ਹੁੰਦਾ। ਪੁੱਤ ਵੀ ਉਦਾਂ ਦਾ ਹੀ ਹੋ ਗਿਆ, ਫਿਰ ਕੀ ਕਰਨਾ।
ਯਾਰ, ਦਾਦੀ ਨੂੰ ਗਈ ਨੂੰ 2-3 ਦਿਨ ਹੋ ਚੱਲੇ ਆ, ਨਾ ਮੈਂ ਫੋਨ ਕੀਤਾ, ਨਾ ਮੰਮੀ ਨੇ ਕੀਤਾ ਮੇਰੇ, ਤੇ ਉਹਨਾਂ ਕਹਿਣਾ ਕੋਈ ਫਿਕਰ ਫਾਕਾ ਹੀ ਨਹੀਂ ਗਾ। ਏਦਾਂ ਕਰਦਾ, ਮੰਮੀ ਨੂੰ ਕਹਿਣਾ ਵਾ ਵੀ ਤੁਸੀਂ ਫੋਨ ਤੇ ਕਰੋ ਇੱਕ ਵਾਰੀ। ਮੰਮੀ, ਉਹ ਵਿਆਹ ਤੇ ਉਹ ਦੱਸ ਦਿੰਦਾ ਵਾ ਮੈਂ ਕਿਹਾ ਵੀ ਦਾਦੀ ਨੂੰ ਗਈ ਨੂੰ 2-3 ਦਿਨ ਹੋ ਚੱਲੇ ਆ, ਤੇ ਹਾਲ ਚਾਲ ਪੁੱਛਿਆ ਫੋਨ ਕਰਕੇ ਮਗਰ ਕੀ ਆ ਤੇ ਕੀ ਨਹੀਂ?
ਮੇਰੀ ਗੱਲ ਸੁਣ, ਦਾਦੀ ਕਿਤੇ ਓਪਰੇ ਥਾਂ ਗਈ ਜਿਹੜਾ ਮੈਂ ਹਾਲ ਚਾਲ ਪੁੱਛਾਂ? ਆਪਣੀ ਧੀ ਦੇ ਘਰ ਗਈ ਆ। ਤੇ ਕੋਈ ਗੱਲ ਨਹੀਂ, ਜੇ ਮੈਂ ਫੋਨ ਕੀਤਾ ਨਾ ਤੇ ਧੀ ਨੇ ਕਹਿਣਾ ਵਾ ਵੀ ਹੁਣ ਨੂੰਹ ਨੂੰ ਬੜਾ ਪਿਆਰ ਚੜ੍ਹ ਆਇਆ ਵਾ, ਜੇ ਮੇਰੇ ਘਰ ਆ ਹੀ ਗਈ ਆ ਤੇ ਘੜੀ ਘੜੀ ਫੋਨ ਕਰੀ ਜਾਂਦੀ ਆ। ਪੁੱਤ, ਮੈਂ ਨੀ ਗਾ ਕਰਨਾ ਫੋਨ, ਠੀਕ ਆ ਨਾ? ਰਹਿ ਲੈਣ ਦੋ ਟਿਕ ਕੇ ਉਹਨੂੰ 4 ਦਿਨ ਹੁਣ।
ਉਹ ਮੰਮੀ, ਫੋਨ ਕਿਹੜਾ ਵੀ ਕਹਿਣਾ ਵੀ ਆ ਜਾ ਆ ਜਾ, ਇਹੋ ਪੁੱਛਣਾ ਵੀ ਹਾਲ ਚਾਲ ਠੀਕ ਠਾਕ ਵਾ, ਦਵਾਈ ਦਾਰੂ ਟਾਈਮ ਨਾਲ ਮਿਲਣ ਡਿਆ, ਕੀ ਹਿਸਾਬ ਕਿਤਾਬ ਵਾ, ਕੀ ਆ।
ਨਹੀਂ, ਹਾਲ ਚਾਲ ਨੂੰ ਉੱਥੇ ਕੀ ਹੋਇਆ ਵਾ, ਹੈਂ? ਧੀ ਉਹਦੀ ਸੋਹਣੀ ਰੋਟੀ ਖਵਾਲਦੀ ਹੋਣੀ ਗਰਮ ਗਰਮ ਉਹਨੂੰ, ਜਵਾਈ ਉਹਦਾ ਕਿਤੇ ਅੱਗੇ ਪਿੱਛੇ ਤੁਰਿਆ ਫਿਰਦਾ ਹੋਣਾ ਵਾ, ਦੋਹਤਾ ਉਹਦਾ ਅੱਗੇ ਪਿੱਛੇ ਤੁਰਿਆ ਫਿਰਦਾ ਹੋਣਾ ਵਾ।
ਉਹ ਮੰਮੀ, ਹਾਂ ਗੱਲਾਂ ਨਹੀਂ ਹੁੰਦੀਆਂ, ਪਰ ਫਿਰ ਵੀ ਬੰਦੇ ਨੂੰ ਆਸ ਹੁੰਦੀ ਆ ਮੇਰੇ ਘਰੋਂ ਫੋਨ ਨਹੀਂ ਆਇਆ ਮਗਰੋਂ।
ਮੈਂ ਕਿਹਾ ਕਿਤੇ ਉਲਟਾ ਮਤਲਬ ਨਾ ਕੱਢ ਲੈਣ, ਅਗਲੇ ਕਹਿਣਗੇ ਜੇ ਆ ਹੀ ਗਈ ਆ ਤੇ ਨੂੰਹ ਹੁਣ ਕਾਹਲੀ ਮਰਨ ਡਈ ਆ, ਕੰਮ ਕਰਾਉਂਦੀ ਹੋਣੀ ਇਹਦੇ ਕੋਲੋਂ, ਉਹਦੇ ਕੋਲ ਕੰਮ ਨਹੀਂ ਹੁੰਦਾ ਹੋਣਾ, ਤਾਂ ਹੁਣ ਸੱਸ ਨੂੰ ਫੋਨ ਕਰੀ ਜਾਂਦੀ ਆ। ਪੁੱਤ, ਮੈਂ ਤਾਂ ਡਰਦੀ ਨਹੀਂ ਫੋਨ ਕਰਦੀ।
ਉਹ ਮੰਮੀ, ਇਹ ਗੱਲਾਂ ਤੁਹਾਡੇ ਦਿਮਾਗ 'ਚ ਹੀ ਆਉਂਦੀਆਂ ਵਾ ਵੀ ਉਲਟਾ ਮਤਲਬ ਫੜ ਲੈਣਾ ਕਿ ਕਿਹੜਾ ਫੜ ਲੈਣਾ, ਠੀਕ ਆ ਨਾ? ਉਲਟਾ ਮਤਲਬ ਕੋਈ ਨਹੀਂ ਹੁੰਦਾ। ਜੇ ਫੋਨ ਕਰ ਲਓਗੇ ਤੇ ਕੋਕਾ ਚਲਾ ਤੁਹਾਡਾ ਹੱਦ ਕਰਨ ਡੇ ਤੁਸੀਂ।
ਮੇਰੀ ਗੱਲ ਸੁਣ ਲੈ ਪੁੱਤ, ਤੁਸੀਂ ਕਰਕੇ ਹਾਲ ਚਾਲ ਪੁੱਛ ਲਓ।
ਬੰਦਾ ਪਿਆਰ ਤੌਰ ਤੇ ਫੋਨ ਕਰਦਾ ਹੀ ਆ ਵੀ ਕੀ ਹਾਲ ਚਾਲ ਆ, ਕੀ ਆ, ਰੋਟੀ ਪਾਣੀ ਮਿਲ ਰਿਹਾ ਵਧੀਆ, ਦਵਾਈ ਦਾਰੀ ਖਾਣ ਦੇ, ਕੀ ਚੱਕਰ ਵਾ।
ਤੇ ਉਹਦੀ ਕੁੜੀ ਕਰ ਲੈਂਦੀ, ਜਿੱਡਾ ਪਿਆਰ ਚੜਿਆ ਸੀ। ਤੇਰੀ ਦਾਦੀ ਕਰਵਾ ਨਹੀਂ ਸਕਦੀ ਫੋਨ ਵੀ ਮੈਨੂੰ ਫੋਨ ਲਾ ਕੇ ਦੋ, ਮੈਂ ਹਾਲ ਚਾਲ ਪੁੱਛ ਲਾਂ ਆਪਣੇ ਪੋਤਿਆਂ ਦਾ? ਉਹਨੂੰ ਤੇ ਜਾ ਕੇ ਤੁਹਾਡਾ ਚੇਤਾ ਆਇਆ ਨਹੀਂ।
ਯਾਰ ਤੁਸੀਂ ਗਏ ਜੇ ਕਿ ਉਹ ਗਏ ਆ? ਹੱਦ ਹੋ ਗਈ ਤੁਹਾਡੇ ਵਾਲੀ। ਨਾਲੇ ਨਹੀਂ ਟਾਈਮ ਲੱਗਦਾ ਉਹ ਕੀ ਹੋ ਗਿਆ? ਤੁਸੀਂ ਨਾ ਇੱਕ ਵਾਰੀ ਫੋਨ ਕਰ ਲਿਓ, ਠੀਕ ਆ ਹੁਣ? ਤੁਹਾਨੂੰ ਮੈਂ ਲਾ ਕੇ ਦਿੰਦਾ ਵਾ।
ਮੇਰੀ ਗੱਲ ਸੁਣ, ਮੈਂ ਫੋਨ ਨੀ ਗਾ ਕਰਨਾ, ਭਾਵੇਂ ਤੇ ਇੱਕ ਵਾਰੀ ਕਹਿ ਤੇ ਭਾਵੇਂ ਦੋ ਵਾਰੀ ਕਹਿ। ਫੋਨ ਤੁਸੀਂ ਕਰ ਲਓ, ਤੇਰਾ ਪਿਓ ਕਰ ਲੈ, ਤੂੰ ਕਰ ਲਾ, ਠੀਕ ਆ ਨਾ? ਤੇ ਇੱਕ ਗੱਲ ਹੋਰ ਸੁਣ ਲੈ ਮੇਰੀ, ਇਹ ਨਾ ਕਿਹੋ ਵੀ ਹੁਣ ਤੂੰ ਛੇਤੀ ਆ ਜਾ, ਠੀਕ ਆ? ਉਹਨੂੰ ਰਹਿ ਲੈਣ ਦੋ 4 ਦਿਨ, ਕੋਈ ਗੱਲ ਨੀ ਗੀ।
ਉਹ ਮੰਮੀ ਆਹੋ ਗੱਲਾਂ ਕਰਕੇ ਤੇ ਫਿਰ ਆਂਦੇ ਆ ਵੀ ਜੀਵਨ ਆਊਂ ਤੇ ਜੀਵਨ ਜਾਊਂ ਆ, ਠੀਕ ਆ ਨਾ? ਜੇ ਤੁਸੀਂ ਫੋਨ ਕਰ ਲਓਗੇ ਨਾ, ਇਹ 'ਚ ਕੋਈ ਮਾੜੀ ਗੱਲ ਨਹੀਂ ਹੋਣੀ, ਤੁਹਾਡੀ ਸੋਭਾ ਹੀ ਹੋਣੀ ਆ ਵੀ ਚੱਲ ਫੋਨ ਤੇ ਕਰਦੀ ਆ ਕਿਉਂ।
ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਨਹੀਂ ਨਾ ਸਮਝਦਾ, ਮੇਰੀ ਗੱਲ ਦਾ ਉਲਟ ਮਤਲਬ ਨਿਕਲ ਜਾਣਾ ਵਾ।
ਉਹ ਨਹੀਂ ਉਲਟ ਨਿਕਲਦਾ, ਉਲਟ ਨਿਕਲੂਗਾ ਮੈਂ ਤੁਹਾਡੇ ਨਾਲ ਖਲੋਤਾ ਫਿਰ, ਠੀਕ ਆ ਨਾ?
ਚੱਲ ਏਦਾਂ ਕਰ, ਹੁਣ ਤੂੰ ਕਰ ਲਈ ਉਹਨੂੰ ਫੋਨ ਜਦੋਂ ਕਰਨਾ ਹੋਊਗਾ, ਨਹੀਂ ਤੇ ਤੇਰਾ ਪਿਓ ਕਰ ਲੇ। ਮੈਨੂੰ ਬਾਰ-ਬਾਰ ਨਾ ਕਹਿ ਫੋਨ ਕਰਨ ਨੂੰ, ਅਜੇ ਨਹੀਂ ਮੈਂ ਕਰਨਾ, ਠੀਕ ਆ ਨਾ? 2-4 ਦਿਨ ਟਿਕ ਕੇ ਰਹਿ ਲੈਣ ਦੋ, ਫਿਰ ਮੈਂ ਫੋਨ ਕਰ ਲੂੰਗੀ। ਐਵੇਂ ਨਾ ਬੱਚਿਆਂ ਵਾਲੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਤੈਨੂੰ ਕੀ ਪਤਾ ਵਾ ਕੀ ਕੀ ਗੱਲਾਂ ਮੁੜ ਕੇ ਬਣਨੀਆਂ ਵਾ। ਤੂੰ ਮਗਰੇ ਚੁੱਕ ਕੇ ਫੋਨ ਕਰਨ ਡੈ ਪਈ ਸੀ, ਇਹਨੇ ਤੇ ਮੇਰੀ ਮਾਂ ਨੂੰ ਰਹਿਣ ਨਹੀਂ ਦਿੱਤਾ। ਤੈਨੂੰ ਪਤਾ ਤੇਰੀ ਭੂਆ ਜਿਹੜੀ ਕਿੱਡੀ ਹੈਗੀ ਆ ਤੇਜ਼, ਉਹਨੇ ਸਾਰਾ ਬਲੇਮ ਮੇਰੇ ਸਿਰ ਤੇ ਲਾ ਦੇਣਾ ਵਾ ਵੀ ਸਾਰਾ ਕਸੂਰ ਹੀ ਇਹਦਾ ਵਾ, ਜੇ ਮੇਰੀ ਮਾਂ ਆਈ ਸੀ ਤੇ ਟਿਕਣ ਦਿੱਤੀ ਇਹਨੇ।
ਉਹ ਮੰਮੀ, ਉਹ ਤੁਸੀਂ ਐਵੇਂ ਬੋਲੀ ਜਾਣ ਡੇ ਜੇ, ਕਰਨਾ ਫੋਨ ਤੇ ਕਰਨਾ, ਨਾ ਕਰਿਓ। ਮੇਰਾ ਤਾਂ ਦਿਮਾਗ ਖਰਾਬ ਤੁਹਾਨੂੰ ਕਹਿ ਤਾ ਵਾ।
ਦਿਮਾਗ ਖਰਾਬ ਵਾ ਤੇਰਾ।
ਹਾਂ ਜਾਓ ਤੁਸੀਂ, ਕੋਈ ਜਾਓ ਕੰਮ ਕੁਮ ਕਰੋ ਆਪਣੇ।
ਰੋਟੀ ਪਾਣੀ ਖਾਣੀ ਤੇ ਉਹ ਦੱਸ ਮੈਨੂੰ, ਚਾਹ ਚੂ ਬਣਾਵਾਂ, ਰੋਟੀ ਰਾਟੀ ਲਿਆਵਾਂ?
ਰੋਟੀ ਪਾਣੀ ਕੋਈ ਨੀ, ਰੋਟੀ ਖਾ ਲਾਂਗੇ ਜੀ ਕਰੂਗਾ।
ਹੱਦ ਹੀ ਹੋਈ ਤੇਰੇ ਵਾਲੀ ਵੀ ਕਿਤੇ, ਪਤਾ ਨਹੀਂ ਕੀ ਇਹਨਾਂ ਦਾ ਦਿਮਾਗ ਵੀ ਕਿਤੇ।
ਆਹੋ। ਆਹ ਬੜੀ ਮਾੜੀ ਗੱਲ ਵਾ, ਫੋਨ ਕਰਨ ਨੂੰ ਕਹਿੰਦਾ ਕੀ ਕਹਿਦਾ ਸੀ। ਜੇ ਫੋਨ ਕਰ ਲੈਣਗੇ ਨਾ ਤੇ ਵਧੀਆ ਹੋ ਜਾਊਗਾ, ਦਾਦੀ ਨੂੰ ਹੋਊਗਾ ਚੱਲ ਮੇਰੀ ਨੂੰਹ ਫੋਨ ਕਰਦੀ ਹੈ, ਅਸੀਂ ਫੋਨ ਕੀਤਾ ਸਾਡਾ ਉਹੋ ਜਿਹਾ ਹੀ ਹੈ, ਨਾਲੇ ਭੂਆ ਨੂੰ ਪਤਾ ਲੱਗ ਜਾਊਗਾ ਵੀ ਫਿਕਰ ਤੇ ਹੈ ਹੀ ਹੈ ਨਾ ਮਾੜਾ ਮੋਟਾ ਜਿੱਦਾਂ ਮਰਜ਼ੀ ਹੈ। ਪਰ ਮੰਮੀ ਦੇ ਸਿਰ ਤੇ ਅਸਰ ਹੀ ਕੋਈ ਨਹੀਂ ਗਾ, ਅਹੇ ਮੈਂ ਨਹੀਂ ਫੋਨ ਕਰਨਾ, ਉਲਟਾ ਮਤਲਬ ਨਿਕਲ ਆਉਣਾ ਵਾ, ਕੀ ਪਤਾ ਕਿਹੜੇ ਮਤਲਬ ਨਿਕਲਣੇ ਆ। ਚੱਲ ਸਵੇਰੇ ਮੈਂ ਆਪੇ ਕਰ ਲੂੰਗਾ ਹੁਣ।